ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਫੋਟੋ ਫੇਟੋ ਮਜੀਠੀਆ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਬਿਕਮ ਸਿੰਘ ਮਜੀਠੀਆ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਬਾਸ ਜੀ ਖਾ ਲੋ ਖਾ ਲੋ ਭਾਈ ਖਾ ਲੋ ਖਾ ਲੋ ਹਾਂ ਠੀਕ ਹੈ ਓਕੇ ਹਾਂ ਜੀ ਹਾਂ ਜੀ ਨਾ ਪੱਕਾ ਲਏਗਾ ਨਹੀਂ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਬੀਤ ਜੀ ਬਾਦਲੇ ਜਿੰਦਾਬਾਦ ਸਰਦਾਰ ਵਿਕਰਮ ਸਿੰਘ ਜੀਠੀਆ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਵਿਕਰਮ ਸਿੰਘ ਜੀਠੀਆ ਜਿੰਦਾਬਾਦ ਰਾਜਾ ਜਰਨੈਲ ਸਰਦਾਰ ਵਿਕਰਮ ਸਿੰਘ ਜੀਠੀਆ ਜਿੰਦਾਬਾਦ ਸਾਰਨ ਪਿਆਰ ਭਰੀ ਸੈਸੀਤਾਲ ਜੀ ਮੈਂ ਜਨੈਲ ਸਿੰਘ ਸੰਧੂ ਚੇਅਰਮੈਨ ਪੈਦ ਸੇਵਾ ਸੁਸਾਇਟੀ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਇਲੈਕਸ਼ਨ ਲੜ ਚੁੱਕਾ ਜੀ ਜੀਠੀਆ ਤੋਂ ਅੱਜ ਜੋ ਸੁਪਰੀ ਰਿਪੋਰਟ ਦੀ ਮੋਹਰ ਸਰਦਾਰ ਬਿਕਰਸਨ ਜੇਠੀਆ ਤੇ ਲਈ ਆ ਜੋ ਉਹਨਾਂ ਨੂੰ ਬੇਲ ਦਿੱਤੀ ਆ ਧੱਕੇਸ਼ਾਹੀ ਦਾ ਜੋ ਰੈਟ ਸੀ ਆਮ ਆਦਮੀ ਪਾਰਟੀ ਨੇ ਜੋ ਪਰਚਾ ਦਿੱਤਾ ਸੀ ਸੁਪਰੀਮ ਕੋਰਟ ਨੇ ਸਾਰਾ ਜੋ ਸਾਫਤ ਕਰਕੇ ਛੱਡਤਾ ਕਿ ਧੱਕੇਸ਼ਾਹੀ ਦਾ ਪਰਚਾ ਆ ਜੀ ਜੋ ਅੱਜ ਬਹੁਤ ਹੀ ਤੜੀ ਰਾਤ ਜਿਹੜੀ ਆ ਸਰਦਾਰ ਬਿਕਰਸਨ ਜੇਠੀਆ ਨੂੰ ਸੁਪਰੀਮ ਕੋਰਟ ਨੇ ਦਿੱਤੀ ਆ ਉਹਦੇ ਸਬੰਧ ਚ ਜੋ ਵੀ ਸਾਨੂੰ ਫੈਸਲਾ ਪਤਾ ਲੱਗਾ ਫੈਸਲਾ ਆ ਗਿਆ ਜਿਹੜੇ ਭਰਾ ਬਿੱਠੇ ਹੋਈਆਂ ਤੇ ਲੱਭੂ ਵੰਡ ਰਹੇ ਆ ਹਰ ਹਰਕੇ ਚ ਕੀ ਹਰ ਪੰਜਾਬ ਪੰਜਾਬ ਆਪਣਾ ਸਾਰੇ ਜੀ ਤੇ ਬਹੁਤ ਹੀ ਖੁਸ਼ੀ ਦੀ ਲਹਿਰ ਆ ਰਹੀ ਆ ਤੁਹਾਡੇ ਸਾਰੇ ਭੈਣ ਭਰਾਵਾਂ ਜਿਹੜਾ ਦਸਾਂ ਸਾਰੇ ਸੱਚੇ ਪਾਤਸ਼ਾਹ ਨੇ ਕੋਈ ਗੋਲ ਕੀਤੀਆਂ ਨੇ ਤੇ ਵਰਕਰਾਂ ਚ ਇੰਨੀ ਉਤਸ਼ਾਹ ਵਾ ਕਿ ਸਰਦਾਰ ਬਿਕਰਮ ਸਿੰਘ ਜੀਠਿਆ ਨੂੰ ਜੀਠੇ ਹੜਕੇ ਤੇ ਹੁਣ ਮੈਸੇਜ ਆਉਂਦੇ ਆ ਸਾਨੂੰ ਬਾਰ-ਬਾਰ ਟੈਲੀਫੋਨ ਕਰਕੇ ਤੇ ਦੁਨੀਆ ਰੋੜਾਂ ਦੇ ਉੱਪਰ ਆ ਗਈ ਆ ਹਰ ਇੱਕ ਘਰ ਦੇ ਵਿੱਚ ਜਿਹੜੇ ਅੱਗੇ ਵੱਡੇ ਜਾ ਰਿਹਾ ਹਰ ਹਾਲ ਤੇ ਜਿਹੜਾ ਅੱਗੇ ਵੱਡੇ ਜਾ ਰਿਹਾ ਇੰਨੀ ਜਿਹੜੀ ਮਿਹਨਤੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬੂਲਾ ਪਿਆਰ ਮੀਠੇ ਨੂੰ ਕਰਦੀ ਆ ਬਹੁਤ ਹੀ ਤੁਹਾਡੀ ਰਾਤ ਜਿਹੜੀ ਆ ਕਿਉਂਕਿ ਸੱਚਾਈ ਦੀ ਅੱਜ ਜਿੱਤ ਹੋਈ ਆ ਧੱਕੇਸ਼ਾਈ ਜਿਹੜੀ ਹੈ ਇੱਕ ਪਾਸੇ ਆ ਸੱਚਾਈ ਦੀ ਜਿੱਤ ਹੋਈ ਇਹ ਤੇ ਕੇਸ਼ਾਈ ਦਾ ਪਰਚਾ ਹੈ 2027 ਜਿਹੜੀ ਸ਼੍ਰੋਮਣੀ ਕਾਲੀਦਲ ਜੋ ਤਰਨਤਾਰਨ ਜਿੰਮੀ ਚੋਂ ਹੋਈ ਆ ਉਸ ਤੋਂ ਬਾਅਦ ਜੋ ਇਤਨ ਹਰ ਰੋਜ਼ ਰੋਜ਼ ਰਟੀਨ ਰਿਜਲਟ ਆਉਂਦੇ ਨੇ ਕੋਈ ਐਮਐਲਏ ਹਰਕੇ ਦਾ ਕੋਈ ਮੱਲੋ ਸ਼ਾਮਲ ਹੋ ਗਿਆ ਸ਼੍ਰੋਮਣੀ ਕਾਲ ਦੇ 2027 ਦੇ ਵਿੱਚ ਜਿਹੜੀ ਆ ਨਰੋਲ ਸਰਕਾਰ ਜਿਹੜੀ ਸਰਦਾਰ ਸੁਖਬੀਰ ਸਿੰਘ ਦੀ ਅਵਾਇਸ ਰੇਟ ਜਿਹੜੀ ਆ ਸ਼੍ਰੋਮਣੀ ਕਾਲੀਦਲ ਦੀ ਬਣੀ ਵੀ ਵੱਧ ਤੋਂ ਵੱਧ ਫਿੱਟਾ ਲਾ ਕੇ ਬਣੂਗੀ ਮੈਂ ਕਵਾਨ ਸਿੰਘ ਸਿੱਧੂ ਪੈਰ ਸੇਵਾ ਸਟਡੀ ਦੇ ਮੀਤ ਪ੍ਰਧਾਨ ਪੰਜਾਬ ਦਾ ਅੱਜ ਕੋ ਰਾਮਦਾਸ ਜੀ ਬਹੁਤ ਜਿਆਦਾ ਕਿਰਪਾ ਹੋਈ ਆ ਜਿਹੜਾ 7-7 ਮਹੀਨੇ ਤੋਂ ਸਰਦਾਰ ਵਿਕਰਮ ਸਿੰਘ ਜੀਠੀ ਨੂੰ ਇਹਨਾਂ ਨੇ ਜ਼ੇਰ ਤੇ ਜਾ ਝੂਠੇ ਕੇ ਇਸ ਵਿੱਚ ਉਹ ਅੱਜ ਜਿਹੜੀ ਆ ਸੁਪਰੀਮ ਕੋਰਟ ਨੇ ਮੋਰ ਲਾਤੀ ਉਹਨਾਂ ਨੂੰ ਬੇਲ ਦੇ ਦਿੱਤੀ ਆ ਸਾਬਤ ਹੋ ਗਿਆ ਕਿ ਮਜੀਠੀਆ ਸਾਹਿਬ ਬਿਲਕੁਲ ਸੱਚੇ ਸੱਚੇ ਸਿਪਾਹੀ ਨੇ ਇਹਨਾਂ ਨੇ ਜੋ ਤੱਕਾ ਕੀਤਾ ਜਾਂ ਉਹ ਸਾਹਮਣੇ ਆ ਗਿਆ ਤਾਂ ਦੇ ਬਾਕੀ ਪਬਲਿਕ ਵੇਟਨਸ ਸਹਾਵਾ ਵੇਹਨੋ ਤੁਸੀਂ ਰੋਡਾਂ ਦੇ ਉੱਤੇ ਕਿੰਨਾ ਪਟਾਕੇ ਚਲਦੇ ਆ ਇਹ ਸਾਰੇ ਪੈਪਰਾਂ ਵਾਂ ਵਰਕਰ ਸਾਰਿਆਂ ਦੀ ਜਿੱਤ ਆ ਦਮਜੀਤ ਸਿੰਘ ਜੀਠਿਆ ਸਾਹਿਬ ਬਾਹਰ ਉਹਨਾਂ ਕੇ ਤੁਹਾਨੂੰ ਪਾ ਲੱਗ ਜਾਏਗਾ ਤੁਹਾਨੂੰ ਇਹ ਤਾਂ ਉਹਨਾਂ ਦੇ ਅੰਦਰ ਹੀ ਰਵਾਪ ਹੁੰਦੇ ਬਾਹਰ ਆ ਕੇ ਕੂਏ ਕਰਕੇ ਦੱਸਿਓ ਇੱਕ ਲੀਡਰ ਪੰਜਾਬ ਕਿਸੇ ਤੇ ਸਿਰਫ ਵਿਕਮ ਸਿੰਘ ਜੀਠਿਆ ਉਹਨਾਂ ਦਾ ਨਾ ਲੀਡਰ ਦਾ ਨਾਮ ਬਣਨਾ ਨਾ ਬਣੇਗਾ ਤਾਂ ਨਾਮ ਬਣੇਗਾ